ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਥਾਣਾ ਅਜੀਤਵਾਲ ਅਧੀਨ ਪੈਂਦੇ ਪਿੰਡ ਚੂਹੜਚੱਕ ਅਤੇ ਢੁੱਡੀਕੇ, ਜਿੱਥੇ ਦੇ ਪਿੰਡ ਵਾਸੀਆਂ ਤੇ ਕਿਸਾਨ ਆਗੂਆਂ ਦੀ ਪੁਲਿਸ ਨਾਲ ਕਸ਼ਮਕਸ਼ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ, ਜਿੱਥੇ ਪਿੰਡ ਦੇ ਨੌਜਵਾਨ ਕਿਸਾਨ ਆਗੂ ਵੱਲੋਂ ਨਸ਼ੇ ਦੀ ਵੀਡੀਓ ਪਾਉਣ ਅਤੇ ਪੁਲਿਸ ਵੱਲੋਂ ਉਸ ਨੂੰ ਗਲਤ ਦੱਸਣ ਤੋਂ ਬਾਅਦ ਪਿੰਡ ਦੇ ਨੌਜਵਾਨ ਵੱਲੋਂ ਇਸ ਤਰ੍ਹਾਂ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ ਸਨ। ਬੀਤੇ ਦਿਨੀ ਪਿੰਡ ਢੁੱਡੀਕੇ ਵਿਖੇ ਪਿੰਡ ਵਾਸੀਆਂ ਵੱਲੋਂ ਇਕੱਠ ਕਰਕੇ ਕਿਹਾ ਗਿਆ ਸੀ ਕਿ ਉਹ ਚੋਰਾਂ ਤੋਂ ਬਹੁਤ ਪਰੇਸ਼ਾਨ ਹਨ, ਕਿਉਂਕਿ ਬੇਖੌਫ ਹੋ ਕੇ ਇੱਕ ਦੋ ਰਾਤਾਂ ਵਿੱਚ ਚੋਰਾਂ ਵੱਲੋਂ ਕਰੀਬ 50 ਮੋਟਰਾਂ ਦੀਆਂ ਤਾਰਾਂ ਅਤੇ ਕਈ ਟਰਾਂਸਫਾਰਮਰਾਂ ਚੋਂ ਤੇਲ ਚੋਰੀ ਕੀਤਾ ਗਿਆ ਹੈ। ਜਿਸ ਤੇ ਥਾਣਾ ਅਜੀਤਵਾਲ ਦੇ ਮੁੱਖ ਅਫਸਰ ਰਾਜ ਸਿੰਘ ਵੱਲੋਂ ਪਿੰਡ ਢੁੱਡੀਕੇ ਵਿਖੇ ਖੁਦ ਪਹੁੰਚ ਕੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਉਹਨਾਂ ਦੀਆਂ ਦਰਖਾਸਤਾਂ ਪਿੰਡ ਜਾ ਕੇ ਫੜੀਆਂ ਗਈਆਂ।
ਅਸੀਂ ਇਸ ਸੰਬੰਧੀ ਰਾਤ ਕਰੀਬ ਸਾਰੇ ਪਿੰਡਾਂ ਦੇ ਵਿੱਚ ਸਾਡੀ ਹਾਈ ਲੈਵਲ ਦੀ ਜਿਹੜੀ ਗਸ਼ਤ ਲੱਗੀ ਸੀ, ਉਹਦੇ ਕਰਕੇ ਜਿਹੜਾ ਤੜਕੇ ਸਵੇਰ ਇੱਕ ਚੋਰ ਅਸੀਂ ਲੈ ਕੇ ਆਏ ਹਾਂ, ਜਿਹਤੇ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਜੀ।
ਤੇ ਗਸ਼ਤਾਂ ਲੱਗੀਆਂ, 112 ਦੀ ਸਾਡੀ ਗੱਡੀ ਖੜ੍ਹੀ ਹੈ, ਜਦੋਂ ਮਰਜ਼ੀ ਉਹ ਗੱਡੀ ਨੂੰ ਕਾਲ ਕਰਨ। ਮੈਂ 24 ਘੰਟੇ ਹਾਜ਼ਰ ਹੁੰਦਾ, ਕਰੀਬ ਰਾਤ ਸਮੇਂ ਵੀ ਮੈਂ ਹਾਜ਼ਰ ਹੁੰਦਾ, ਜਦੋਂ ਮਰਜ਼ੀ ਕਾਲ ਕਰਨ। ਜਿਹੜੇ ਇਹੋ ਜਿਹੇ ਸ਼ਰਾਰਤੀ ਹੈ, ਉਹਨਾਂ ਤੇ ਹੀ ਨਾਲ ਦੀ ਨਾਲ ਬਣਦੀਆਂ ਕਾਰਵਾਈਆਂ ਕਰਦੀਆਂ। ਕੋਈ ਇਹੋ ਜਿਹੀ ਗੱਲ ਨਹੀਂ ਹੋਊਗਾ, ਜਿਹੜਾ ਗਲਤ ਕੰਮ ਕਰਨ ਵਾਲੇ ਬੰਦੇ ਨੂੰ ਅਸੀਂ ਨਾ ਤਾਂ ਬਖਸ਼ਿਆ ਤੇ ਨਾ ਹੀ ਬਖਸ਼ਾਂਗੇ।
ਜਿਹੜਾ ਚੋਰ ਫੜਿਆ ਗਿਆ, ਉਹਦੇ ਕੋਲੋਂ ਕੀ ਕੁਝ ਬਰਾਮਦ ਹੋਇਆ ਜੀ?
ਤਾਰ ਚੋਰੀ ਜਿਹੜੀ ਹੈ, ਜਿਹੜੀ ਉਹਨੇ ਮੋਟਰਾਂ ਦੀਆਂ ਕੇਬਲਾਂ ਦੀ ਤਾਰ ਉਹ ਚੋਰੀ ਕੀਤੀ ਆ, ਉਹ ਮਿਲੀ ਹੈ।
ਜੀ।
ਉਹ ਮਿਲੀ ਆ, ਉਹਦੇ ਤੇ ਹੀ ਬਣਦੀ ਕਾਰਵਾਈ ਕਰਾਂਗੇ।
ਇਸ ਤੋਂ ਪਹਿਲਾਂ ਵੀ ਕੋਈ ਚੋਰ ਫੜਿਆ ਗਿਆ ਇਸ ਇਲਾਕੇ ਦੇ ਵਿੱਚ, ਕਿਉਂਕਿ ਪਰਚੇ ਦਿੱਤੇ ਗਏ?
ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਤੇ ਕਾਰਵਾਈਆਂ ਹੁੰਦੀਆਂ ਰਹਿੰਦੀਆਂ। ਜਿਹੜਾ ਚੋਰ ਆ, ਉਹਨੂੰ ਤਾਂ ਬਖਸ਼ਣ ਦਾ ਕੋਈ ਮਤਲਬ ਨਹੀਂ ਹੈਗਾ ਜੀ। ਨਾਲੇ ਸਾਡੀਆਂ ਗਸ਼ਤਾਂ ਰਾਤ ਨੂੰ ਹੁੰਦੀਆਂ, ਇਹ ਲੋਕਾਂ ਨੂੰ ਅਪੀਲ ਕਰਦੇ ਆ, ਇਸ ਸੰਬੰਧੀ ਸਾਡਾ ਸਾਥ ਦਿਓ। ਤੁਹਾਨੂੰ ਕਿਸੇ ਕਿਸਮ ਦੀ ਇਤਲਾਹ ਮਿਲਦੀ ਹੈ, ਜਿਸ ਟਾਈਮ ਮਰਜ਼ੀ, ਅਸੀਂ ਵੱਖ-ਵੱਖ ਇਹਨਾਂ ਨੂੰ ਨੰਬਰ ਦਿੱਤੇ ਆ। ਮੈਂ ਤਾਂ ਆਪਦਾ ਕਰੀਬ ਨੰਬਰ ਇਹਨਾਂ ਨੂੰ ਮਿਲ ਕੇ, ਇਹਨਾਂ ਦੇ ਪਿੰਡ ਜਾ ਕੇ, ਇਹਨਾਂ ਦੇ ਵਿੱਚ ਬਹਿ ਕੇ ਕੱਲੀ ਕੱਲੀ ਗੱਲ ਦਾ ਦੱਸ ਕੇ ਆਇਆ। ਜਦੋਂ ਮਰਜ਼ੀ ਜਿਹੜੇ ਇਹ ਆਏ ਆ, ਸਾਡੇ ਪਿੰਡਾਂ ਦੇ ਹੀ ਨੇ, ਸਾਡੇ ਭਰਾ ਹੀ ਨੇ, ਇਹ ਕਿਹੜਾ ਓਪਰੇ ਆ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਅਸੀਂ ਥਾਣੇ ਰਿਪੋਰਟ ਲਿਖਾਉਣ ਜਾਂਦੇ ਹਾਂ, ਸਾਡੇ ਤੋਂ 500 ਰੁਪਏ ਦੀ ਮੰਗ ਕੀਤੀ ਜਾਂਦੀ ਹੈ, ਫਿਰ ਰਿਪੋਰਟ ਲਿਖਾਈ ਕਹਿੰਦੇ।
ਇਹ ਤਾਂ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ, ਮੈਂ 24 ਘੰਟੇ ਹਾਜ਼ਰ ਹਾਂ। ਇੱਕ ਬੰਦਾ ਵੀ ਇੱਥੇ ਆ ਕੇ ਕਹਿ ਦੇ ਵੀ ਇਹੋ ਜਿਹੀ ਸ਼ਿਕਾਇਤ ਆ, ਬਿਲਕੁਲ ਇਹ ਗੱਲ ਨਾ ਹੋਈ ਆ।
ਆਏ ਹੋਏ ਨੇ ਜੀ, ਉਹ ਬਾਹਰ ਖੜੇ ਨੇ, ਸਾਰੇ ਕਹਿ ਰਹੇ ਨੇ ਉੱਥੇ ਖੜ੍ਹ ਕੇ ਕਿ
ਨਾ ਹੋਈ ਆ, ਨਾ ਹੋਏਗੀ, ਇਹ ਨਾ ਹੀ ਹੋਈ ਹੈ।
ਮਤਲਬ ਚੋਰੀਆਂ ਆਸੇ-ਪਾਸੇ ਹੋ ਰਹੀਆਂ ਨੇ ਇਲਾਕੇ ਦੇ ਵਿੱਚ।
ਮੈਂ ਕਿਹਾ ਬੰਦਾ ਤਾਂ ਹੀ ਫੜਿਆ ਗਿਆ, ਚੋਰੀਆਂ ਕਰਕੇ ਪਰਚੇ ਵੀ ਦਿੱਤੇ ਆ। ਜਿਹੜਾ ਚੋਰ ਆ, ਉਹਨਾਂ ਦੇ ਕਈ ਕਿਸਮ ਦੇ ਪਰਚੇ ਦਿੱਤੇ ਆ। ਜਿਹੜੇ ਚੋਰੀ ਕੀਤੀ ਆ, ਉਹਨਾਂ ਨੂੰ ਫੜਿਆ, ਪਰਚੇ ਦਿੱਤੇ ਆ, ਕਾਰਵਾਈ ਕੀਤੀ ਜਾ ਰਹੀ ਹੈ, ਕਰਾਂਗੇ ਵੀ।
ਹਾਂ, ਸਵਾਲ ਉੱਥੇ ਸਾਡਾ ਹੁਣ ਇਹ ਆਖਰੀ ਹੈ ਕਿ ਜਿਹੜਾ ਪਿੰਡ ਦੇ ਵਿੱਚ ਕਹਿੰਦੇ ਕਿ ਜਾ ਕੇ ਪੁਲਿਸ ਵੱਲੋਂ ਇਨਕੁਆਇਰੀ ਕੀਤੀ ਗਈ ਕਿ ਕੋਈ ਵੀ ਚੋਰੀ ਨਹੀਂ ਹੋਈ, ਤੁਹਾਡੇ ਡੀਐਸਪੀ ਬੱਧਨੀ ਦਾ ਬਿਆਨ ਹੈ ਕਿ
ਮੈਂ ਇਹਨਾਂ ਬੰਦਿਆਂ ਨੂੰ ਜਾ ਕੇ ਵਿੱਚ ਬਹਿ ਕੇ ਮਿਲ ਕੇ ਆਇਆ। ਠੀਕ ਹੈ, ਇਹਨਾਂ ਸਾਰਿਆਂ ਬੰਦਿਆਂ ਨੂੰ ਮੈਂ ਬੇਨਤੀ ਕੀਤੀ ਹੈ ਵੀ ਜੇ ਕਿਸੇ ਦੀ ਕੋਈ ਤਾਰ ਲਈ ਹੈ, ਮੈਨੂੰ ਦਰਖਾਸਤ ਦਿਓ। ਇਹ ਅੱਜ ਦਰਖਾਸਤ ਦੇਣਗੇ, ਅੱਜ ਉਹਨਾਂ ਤੇ ਕਾਰਵਾਈ ਕਰਾਂਗੇ।
ਜੀ।
ਜਿਸ ਤੋਂ ਬਾਅਦ ਖੁਦ ਨੂੰ ਸੱਚੇ ਸਾਬਿਤ ਕਰਨ ਲਈ ਪਿੰਡ ਵਾਸੀਆਂ ਨੇ ਬੀਤੀ ਰਾਤ ਮੋਟਰਾਂ ਤੇ ਤਾਰਾਂ ਚੋਰੀ ਕਰਨ ਵਾਲੇ ਚੋਰ ਨੂੰ ਖੁਦ ਕਾਬੂ ਕਰਕੇ ਥਾਣਾ ਅਜੀਤਵਾਲ ਵਿਖੇ ਸੌਂਪ ਦਿੱਤਾ। ਇਕੱਠ ਨੂੰ ਸੰਬੋਧਨ ਕਰਦੇ ਹੋਏ ਭਾਕਿਯੂ ਕ੍ਰਾਂਤੀਕਾਰੀ ਦੇ ਪ੍ਰਧਾਨ ਬਲਦੇਵ ਸਿੰਘ ਜੀਰਾ ਨੇ ਕਿਹਾ ਕਿ ਪੁਲਿਸ ਨੂੰ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਹੱਲ ਕਰਨੀਆਂ ਚਾਹੀਦੀਆਂ ਹਨ।
ਵੀ ਯਾਰ ਦੱਸ, ਤੈਨੂੰ ਪ੍ਰੋਬਲਮ ਕੀ ਆ, ਸਮੱਸਿਆ ਕੀ ਆ? ਤੂੰ ਪੁਲਿਸ ਭੇਜ ਕੇ ਸਾਡੇ ਬੰਦੇ ਨੂੰ ਦਾਬੇ ਮਰਾਉਣਾ ਵਾ, ਚੋਰਾਂ ਦੇ ਤੂੰ ਨਾਲ ਖੜਦਾ ਵਾ। ਵੀ ਤੇਰੀ ਡਿਊਟੀ ਇਸ ਕਰਕੇ ਲਾਈ ਆ ਸਰਕਾਰ ਨੇ ਵੀ ਤੂੰ ਚੋਰਾਂ ਦੇ ਨਾਲ ਖੜੇ, ਤੇ ਜਿਹੜੀ ਸਾਡੀ ਲੋਕਾਂ ਦੀ ਗੱਲ ਆ, ਲੋਕਾਂ ਦੀ ਗੱਲ ਨੂੰ ਤੂੰ ਕਹਿ ਦਵੇਂ ਵੀ ਇਹ ਤਾਂ ਖਬਰ ਹੀ ਗਲਤ ਲੱਗ ਗਈ। ਉਹਦੇ ਵਾਸਤੇ ਆਪਾਂ ਇੱਕ ਦੂਜੀ ਗੱਲ, ਇਹਦਾ ਆਪਾਂ ਨੂੰ ਪਤਾ ਲੱਗ ਜੂਗਾ। ਪੱਤਰਕਾਰ ਸਵਾਲ ਪੁੱਛਦੇ ਸੀ ਆਪਾਂ ਨੂੰ ਵੀ ਯਾਰ ਤਸੱਲੀ ਬਖਸ਼ ਕਾਰਵਾਈ। ਹੁਣ ਇਹ ਬੰਦਾ ਫੜਾਇਆ ਆਪਾਂ, ਮੰਨ ਲਓ ਇਹਨੂੰ ਫੜ ਕੇ ਜਿੱਦਾਂ ਪਰਚਾ ਪਾ ਕੇ ਇਹਨੂੰ ਜੇਲ੍ਹ ਭੇਜਤਾ, ਉਹ ਕੋਈ ਤਸੱਲੀ ਬਖਸ਼ ਕਾਰਵਾਈ ਨਹੀਂ ਹੁੰਦੀ। ਤਸੱਲੀ ਬਖਸ਼ ਕਾਰਵਾਈ ਕੀ ਹੋਊਗੀ? ਬਈ ਇਹਨੂੰ ਪੁੱਛਣ ਵੀ ਕਿਹਨੂੰ ਵੇਚਦਾ ਵਾ, ਜਿਹੜਾ ਨਾਲ ਫੜਿਆ ਵੇ, ਜਿਹੜਾ ਤੁਰਦਾ ਫਿਰਦਾ ਕਬਾੜੀਆ ਹੁੰਦਾ, ਉਹਨੂੰ ਫੜਿਆ ਨਾਲ, ਉਹਨੂੰ ਪੁੱਛਣ ਵੀ ਤੂੰ ਦੱਸ ਵੱਡੇ ਕਬਾੜੀਏ ਨੂੰ ਕਿਹੜੇ ਨੂੰ ਵੇਚਦਾ ਵਾ। ਜੇ ਤਾਂ ਪਿਛਾਂਹ ਤੱਕ ਇਨਕੁਆਇਰੀ ਕਰਕੇ ਉਹਨੂੰ ਫੜਿਆ ਜਾਵੇ, ਫਿਰ ਤਾਂ ਭਰਾਓ ਕੋਈ ਹੱਲ ਹੋ ਸਕਦਾ, ਕਿਉਂਕਿ ਜੇ ਲੈਣੋਂ ਹਟ ਗਏ, ਕਬਾੜੀਏ ਲੈਣੋਂ ਹਟ ਗਏ, ਫਿਰ ਇਹ ਚੋਰੀਆਂ ਵੀ ਘਟ ਜਾਣਗੀਆਂ। ਜਿੰਨਾ ਚਿਰ ਉਹਨਾਂ ਦਾ ਚੋਰ ਦੇ ਚੋਰੀ ਦਾ ਮਾਲ ਵਿਕਦਾ ਰਹੂਗਾ ਤੇ ਕੇਬਲਾਂ ਦਾ ਆਪਾਂ ਕਿੰਨੇ ਕੁ ਡੂੰਘੀਆਂ ਨੱਪ ਲਾਂਗੇ, ਇਹ ਤਾਂ ਪੱਟ ਕੇ ਲੈ ਜਾਣਗੇ। ਇਸ ਕਰਕੇ ਤਸੱਲੀ ਬਖਸ਼ ਕਾਰਵਾਈ ਉਹ ਹੋਊਗੀ ਜੇ ਇਹਨਾਂ ਦੇ ਚੋਰ ਦੀ ਮਾਂ ਤੱਕ ਪਹੁੰਚਿਆ ਜਾਊਗਾ। ਜਿਵੇਂ ਆਪਾਂ ਕਹਿੰਦੇ ਨਾ, ਚੋਰ ਨਾਲ ਚੋਰ ਦੀ ਮਾਂ ਮਰੇ ਜਿਹੜੀ ਹੋਰ ਨਾ ਜੰਮ ਧਰੇ, ਵੀ ਚੋਰ ਦੀ ਮਾਂ ਤੱਕ ਪਹੁੰਚਣ ਵਾਸਤੇ ਆਪਾਂ ਨੂੰ ਦਾਬ ਪਾਉਣੀ ਪੈਣੀ ਆ ਸਾਰਿਆਂ ਨੂੰ, ਤੇ ਸਾਰਿਆਂ ਨੂੰ ਜ਼ਿੰਮੇਵਾਰੀ ਨਾਲ ਅੱਗੇ ਆਉਣਾ ਪੈਣਾ। ਇੱਕ ਦੂਜੀ ਗੱਲ ਦੇਖੋ, ਆਪਾਂ ਨਹੀਂ ਚਾਹੁੰਦੇ ਕਿ ਵੀ ਪਿੰਡਾਂ 'ਚ ਕੋਈ ਪਾਰਟੀਬਾਜ਼ੀ ਬਣੇ। ਪਾਰਟੀਬਾਜ਼ੀ ਬਣਾਉਣਾ ਪਾਰਟੀਆਂ ਦਾ ਕੰਮ ਹੁੰਦਾ ਵਾ, ਆਪਣਾ ਕਿਸਾਨ ਜਥੇਬੰਦੀ ਦਾ ਕੰਮ ਤਾਂ ਇਹ ਆ ਵੀ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ। ਚਾਹੇ ਉਹ ਸਰਪੰਚ ਆਪਣਾ ਹੈਗਾ ਵਾ ਢੁੱਡੀਕਿਆਂ ਦਾ ਵਾ, ਚੂਹੜ ਚੱਕ ਦਾ, ਆਪਾਂ ਸਮਝਦੇ ਵੀ ਸਾਰੇ ਸਾਡੇ ਹੀ ਆ, ਸਾਡੇ ਭਰਾ ਵਾ, ਉਹੀ ਸਾਰੇ ਪਹਿਲਾਂ ਧਰਨੇ 'ਚ ਆਉਂਦੇ ਰਹੇ ਆ। ਚੱਲ ਕਈ ਵਾਰੀ ਬੰਦਾ ਨਾ ਕੁਛ ਹੋ ਜਾਂਦਾ ਵਾ ਥੋੜ੍ਹਾ ਬਹੁਤਾ, ਵੀ ਉਹਨੂੰ ਲੱਗਣ ਲੱਗ ਪੈਂਦਾ ਵੀ ਯਾਰ ਮੈਂ ਠੀਕ ਆ, ਦੂਜੇ ਗਲਤ ਆ। ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਵੀ ਸਮਝਾਵਾਂਗੇ ਵੀ ਯਾਰ ਲੋਕਾਂ ਨਾਲ ਖੜੀਦਾ ਹੁੰਦਾ, ਕਿਉਂਕਿ ਸਰਪੰਚ ਜਿਹੜਾ ਹੁੰਦਾ ਵਾ, ਸਰਪੰਚ ਹੁੰਦਾ ਵਾ ਪਿੰਡ ਦਾ, ਸਰਪੰਚ ਪਿੰਡ ਦਾ ਹੁੰਦਾ ਵਾ, ਉਹਨੂੰ ਹਰ ਹਾਲਤ ਦੇ ਵਿੱਚ ਆਪਦੇ ਪਿੰਡ ਨਾਲ ਹੀ ਖੜਨਾ ਚਾਹੀਦਾ। ਤੇ ਉਹਨੂੰ ਕਵਾਂਗੇ ਵੀ ਯਾਰ ਪਿੰਡ ਨਾਲ ਖੜ, ਚਲੋ ਮਿੱਤਰ ਵੀ ਆਉਂਦਾ ਆਪਣਾ, ਪਰ ਆਪਾਂ ਨਹੀਂ ਚਾਹੁੰਦੇ ਕੋਈ ਪਾਰਟੀਬਾਜ਼ੀ ਬਣੇ। ਆਪਾਂ ਹਰੇਕ ਦੇਖੋ ਇਹਨਾਂ ਦਾ ਕੀ ਹੁੰਦਾ ਨਾ, ਸਰਕਾਰਾਂ ਦਾ, ਪ੍ਰਸ਼ਾਸਨ ਦਾ ਇਹ ਹੁੰਦਾ ਵਾ, ਜਦੋਂ ਇਹ ਆਪ ਫਸਦੇ ਆ ਫਿਰ ਇਹ ਆਪਾਂ ਨੂੰ ਆਪ ਵਿੱਚ ਟਕਰਾਉਂਦੇ ਆ। ਫਿਰ ਇਹਨਾਂ ਦਾ ਹੁੰਦਾ ਵੀ ਆਪਸ ਵਿੱਚ ਟਕਰਾ ਜਾਣ, ਜਿਹੜੀ ਲੜਾਈ ਕੇਬਲਾਂ ਦੀ ਆ, ਤਾਰਾਂ ਦੀ ਆ, ਉਹ ਪਿੰਡ 'ਚ ਸਿਰ ਪਾਟ ਕੇ ਲੜਾਈ ਵਾਲੀ ਹੋਰ ਛੱਬੀਆਂ ਵਾਲੇ ਬੰਨੇ ਤੁਰ ਪਵੇ। ਆਪਾਂ ਉਹ ਤੋਂ ਟਲਣਾ ਵਾ, ਇਹ ਨਹੀਂ ਵੀ ਆਪਾਂ ਡਰਦੇ ਆ, ਆਪਾਂ ਸਿਰਫ ਟਲਣਾ ਵਾ ਵੀ ਅਸੀਂ।
ਅਜੀਤਵਾਲ ਤੋਂ ਅਵਤਾਰ ਸਿੰਘ ਦੀ ਰਿਪੋਰਟ, Punjabi Jagran.